ਸਤਿ ਸ੍ਰੀ ਅਕਾਲ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Nirmal Sidhu. Nirmal Sidhu Music YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ ਜੀ, ਨਿੱਘਾ ਸਵਾਗਤ ਹੈ। ਨਵਾਂ ਸਾਲ, ਪਹਿਲਾ ਐਪੀਸੋਡ ਔਰ ਪੋਜ਼ਿਟਿਵ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀ ਹੈ। ਕੁਝ ਆਪਣੇ ਜੀਵਨ ਦੇ ਨਾਲ ਸੰਬੰਧਿਤ, ਕੁਝ ਆਪਣੇ ਤਜਰਬੇ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਮੈਂ ਪਿਛਲੇ ਸਾਲ ਬਹੁਤ ਇਹ ਚੀਜ਼ ਸੋਚੀ, ਬਹੁਤ ਵਿਚਾਰੀ ਤੇ ਮੈਨੂੰ ਇੱਦਾਂ ਲੱਗਿਆ ਕਿ ਮੈਨੂੰ ਇਹ ਗੱਲ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਲਾਜ਼ਮੀ ਕਰਨੀ ਚਾਹੀਦੀ ਹੈ। Punjabi ਕਲਚਰ, Punjabi ਸੁਭਾਅ, Punjabi ਖੂਨ, ਪੰਜਾਬ ਨੂੰ ਅਸੀਂ ਮਿਸ ਕਰਦੇ ਹਾਂ। ਬੈਠਾ ਮੈਂ ਇੰਗਲੈਂਡ 'ਚ ਹਾਂ, ਲੇਕਿਨ ਮੈਂ ਪੰਜਾਬ ਦੇ ਨਾਲ ਜੁੜਿਆ, ਪੰਜਾਬ ਦੀ ਮਿੱਟੀ ਨਾਲ ਮੇਰਾ ਮੋਹ ਹੈ, ਪੰਜਾਬ ਦੀ ਜ਼ੁਬਾਨ Punjabi ਨਾਲ ਮੇਰਾ ਮੋਹ ਹੈ, ਪੰਜਾਬ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਇਸ ਕਰਕੇ ਮੈਂ ਇੱਥੇ ਬੈਠਾ ਵੀ ਇਹਨਾਂ ਚੀਜ਼ਾਂ ਬਾਰੇ ਸੋਚਦਾ ਰਹਿੰਦਾ। ਬੜਾ ਕੁਝ ਚੰਗਾ ਹੈ ਤੇ ਬਹੁਤ ਕੁਝ ਕਦੇ ਕਦੇ ਇਹ ਲੱਗਦਾ ਕਿ ਜੇ ਨਾ ਹੁੰਦਾ ਤੇ ਸ਼ਾਇਦ ਇਹ ਚੰਗਾ ਹੁੰਦਾ, ਇਨਸਾਨ ਲਈ, ਇਨਸਾਨੀਅਤ ਲਈ, ਬੰਦੇ ਲਈ। ਜਿਸ ਤਰ੍ਹਾਂ ਸਾਡੇ ਵਿੱਚ ਬਹੁਤ ਚੰਗੇ ਗੁਣ ਨੇ, ਲੇਕਿਨ ਬਹੁਤ ਸਾਰੇ ਔਗਣ ਵੀ ਹੈਗੇ ਆ। ਅਸੀਂ ਬਾਹਰ ਜ਼ਿਆਦਾ ਰਹੇ ਹਾਂ ਔਰ ਬਾਹਰ ਦੇ ਲੋਕਾਂ ਨੂੰ ਮਿਲਦੇ ਹਾਂ, ਗਿਲਦੇ ਹਾਂ, ਬਾਹਰ ਬਾਹਰ ਦੇ ਕਲਚਰ ਬਾਰੇ ਗੱਲਾਂ ਦੇਖਦੇ ਹਾਂ ਔਰ ਬਾਹਰ ਦੇ ਬਹੁਤ ਸਾਰੀਆਂ ਕੰਟਰੀਆਂ ਜਿਨ੍ਹਾਂ ਦੇ ਵਿੱਚ ਨਾ ਕੋਈ ਸਬਜ਼ੀ ਹੁੰਦੀ ਹੈ, ਨਾ ਕੋਈ ਫਸਲ ਹੁੰਦੀ ਹੈ, ਜਿੱਥੇ ਕੁਛ ਹੁੰਦਾ ਹੀ ਨਹੀਂ, ਕੁਛ ਵੀ ਨਹੀਂ ਹੁੰਦਾ, ਲੇਕਿਨ ਉਹ ਲੋਕਾਂ ਦੀ ਜਿਹੜੀ ਜੀ ਡੀ ਪੀ ਹੈ ਉਹ ਐਸੀ ਹੈ ਕਿ ਅਸੀਂ ਕਦੇ ਉਹਦੇ ਬਾਰੇ ਸੋਚ ਹੀ ਨਹੀਂ ਸਕਦੇ ਜਾਂ ਕਦੇ ਉੱਥੇ ਪਹੁੰਚ ਹੀ ਨਹੀਂ ਸਕਦੇ। ਵਜ੍ਹਾ ਕੀ ਹੈ? ਜਾਂ ਉਹ ਲੋਕ ਇੰਨੇ ਖੁਸ਼ਹਾਲ ਹੈ, ਉਹ ਕੰਟਰੀਆਂ ਇੰਨੀਆਂ ਖੁਸ਼ਹਾਲ ਕਿਉਂ ਹੈ, ਜਦ ਕਿ ਸਾਡੇ ਹਿੰਦੁਸਤਾਨ 'ਚ ਸਭ ਕੁਛ ਹੈ, ਸਭ ਕੁਛ, ਕੋਈ ਐਸੀ ਚੀਜ਼ ਨਹੀਂ ਜਿਹਨੂੰ ਕਹਿ ਦਈਏ ਅਸੀਂ ਹੈ ਨਹੀਂ। ਸੋ ਮੈਂ ਅੱਜ ਗੱਲ ਕਰਨਾ ਇਨਸਾਨੀਅਤ ਬਾਰੇ, ਇਨਸਾਨ ਬਾਰੇ, ਜ਼ਿੰਦਗੀ ਬਾਰੇ। ਸਾਡੇ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਜੀਵਨ ਹੈ ਉਹ ਇਸ ਤਰੀਕੇ ਨਾਲ ਹੈ ਕਿ ਮੰਨ ਲਓ ਘਰ ਦੇ ਵਿੱਚ ਇੱਕ ਬੱਚਾ ਪੈਦਾ ਹੋ ਗਿਆ, ਇੱਥੋਂ ਮੈਂ ਸ਼ੁਰੂ ਕਰਦਾ। ਬੱਚਾ ਪੈਦਾ ਹੋ ਗਿਆ, ਕਈ ਮਾਵਾਂ ਤਾਂ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ, ਅੱਜ ਕੱਲ੍ਹ ਤੇ ਇਹ ਹੋ ਗਿਆ ਕਿ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ ਜਿਹੜਾ ਨਾ ਉਹ ਬਹੁਤ ਕੁਛ ਪਲਾਨਿੰਗਸ ਹੋਣ ਲੱਗ ਪੈਂਦੀਆਂ ਬੱਚੇ ਦੇ ਭਵਿੱਖ ਬਾਰੇ, ਬੱਚੇ ਦੇ ਪੈਦਾ ਹੋਣ ਬਾਰੇ, ਕਿੱਥੇ ਪੈਦਾ ਹੋਊਗਾ, ਕੁੜੀ ਹੋਊਗੀ ਕਿ ਮੁੰਡਾ ਹੋਊਗਾ, ਕਿਹੜੇ ਡਾਕਟਰ ਦੇ ਹੋਊਗਾ, ਕਿੱਦਾਂ ਹੋਊਗਾ, ਇਹ ਸਭ ਅਸੀਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਵੈਸੇ ਇਹ ਸਾਡਾ ਕੰਮ ਨਹੀਂ ਹੈ ਕਿਉਂਕਿ ਇਹ ਮਾਲਕ ਦਾ ਕੰਮ ਹੈ। ਉਸ ਤੋਂ ਬਾਅਦ ਬੱਚਾ ਪੈਦਾ ਹੋ ਜਾਂਦਾ ਹੈ, ਉਸ ਤੋਂ ਬਾਅਦ ਬੱਚੇ ਦੀ ਪਰਵਰਿਸ਼, ਬੱਚੇ ਨੂੰ ਖਿਡੌਣੇ, ਪਤਾ ਨਹੀਂ ਦੁਨੀਆ ਦੀ ਕਿਹੜੀ ਐਸ਼ੋ ਆਰਾਮ ਦੀ ਚੀਜ਼, ਬੱਚਿਆਂ ਨੂੰ ਐਸੇ ਐਸੇ ਖਿਡੌਣੇ ਲਿਆ ਕੇ ਦਿੰਦੇ ਹਾਂ ਜੋ ਸਾਡੇ ਕੋਲੇ ਰੱਖਣ ਲਈ ਜਗ੍ਹਾ ਵੀ ਨਹੀਂ ਹੁੰਦੀ, ਲੇਕਿਨ ਬੱਚਿਆਂ ਨੂੰ ਲਿਆ ਕੇ ਦਿੰਦੇ ਹਾਂ, ਚਾਰ ਦਿਨ ਖੇਡਿਆ, ਸਿੱਟਤਾ, ਫਿਰ ਲਿਆਂਦਾ। ਮਤਲਬ ਬਹੁਤ ਜ਼ਿਆਦਾ ਕੇਅਰ ਅਸੀਂ ਬੱਚੇ ਦੀ ਕਰਦੇ ਹਾਂ, ਪਿਆਰ ਕਰਦੇ ਹਾਂ।
ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਾਉਣੇ ਹੈ ਔਰ ਪੜ੍ਹਨ ਤੋਂ ਬਾਅਦ ਬੱਚਾ ਚੰਗੀ ਨੌਕਰੀ ਤੇ ਲੱਗ ਜੇ, ਉਹਦੇ ਲਈ ਵੀ ਮਾਂ-ਬਾਪ ਸੋਚਦਾ ਹੈ। ਬਹੁਤ ਕਈ ਵਾਰੀ ਬਹੁਤ ਸਾਰਾ ਪੈਸਾ ਦੇਣਾ ਪੈਂਦਾ ਹੈ ਨੌਕਰੀ ਲੈਣ ਲਈ, ਰਿਸ਼ਵਤ ਦੇਣੀ ਪੈਂਦੀ ਹੈ, ਬਹੁਤ ਚੜ੍ਹਾਵੇ ਚੜ੍ਹਾਉਣੇ ਪੈਂਦੇ ਆ। ਬੱਚਾ ਨੌਕਰੀ ਤੇ ਵੀ ਲੱਗ ਗਿਆ, ਲਾ ਦਿੱਤਾ ਮਾਂ-ਬਾਪ ਨੇ। ਇਹ ਮਾਂ-ਬਾਪ ਦੀ ਡਿਊਟੀ ਹੈ। ਮਾਂ-ਬਾਪ ਆਪਣਾ ਜੀਵਨ ਬਿਲਕੁਲ ਸਟਾਪ ਕਰਕੇ ਖੜ੍ਹਾ ਹੈ, ਫਰੀਜ਼ ਕਰਕੇ ਖੜ੍ਹਾ ਹੈ। ਉਸ ਤੋਂ ਬਾਅਦ ਹੁੰਦਾ ਕਿ ਹੁਣ ਇਹਦਾ ਵਿਆਹ ਹੋ ਜਾਵੇ, ਇੱਕ ਬਹੁਤ ਹੀ ਕੋਈ ਵਧੀਆ ਘਰ ਦੀ ਸੋਹਣੀ ਸੁਨੱਖੀ ਜਿਹੜੀ ਕੁੜੀ ਲੈ ਕੇ ਆਂਦੀ ਜਾਵੇ। ਫਿਰ ਉਹਦੇ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਜਾਂਦੀ ਹੈ। ਮਾਂ-ਬਾਪ ਆਪਣਾ ਸਾਰਾ ਕੁਝ ਜਿਹੜਾ ਨਾ ਕਹਿ ਲਓ ਵੀ ਦਾਅ ਤੇ ਲਾ ਕੇ ਬੱਚੇ ਦਾ ਵਿਆਹ ਕਰਦਾ ਹੈ। ਬੜੇ ਵੱਡੇ ਵਿਆਹ ਹੁੰਦੇ ਹੈ, ਪੈਲਸਾਂ 'ਚ ਵਿਆਹ ਹੁੰਦੇ ਹੈ, ਨੂੰਹ ਘਰ 'ਚ ਆ ਜਾਂਦੀ ਹੈ। ਫਿਰ ਘਰ ਦੇ ਵਿੱਚ ਰੌਣਕਾਂ ਲੱਗਦੀਆਂ ਔਰ ਇਨਸਾਨ ਨੂੰ ਸ਼ੋਅ ਆਫ ਕਰਨਾ ਪੈਂਦਾ ਹੈ। ਸਾਡੇ ਚਾਹੇ ਬੰਦਾ ਬੰਦੇ ਦੇ ਕੋਲ ਚਾਹੇ ਪੈਸਾ ਕੋਈ ਨਾ ਹੋਵੇ, ਉਹਨੂੰ ਜ਼ਮੀਨ ਵੇਚਣੀ ਪਵੇ, ਉਹਨੂੰ ਕਰਜ਼ਾ ਚੁੱਕਣਾ ਪਵੇ, ਉਹਨੂੰ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰਨੇ ਪੈਣ, ਲੇਕਿਨ ਉਹ ਕਰੂਗਾ ਜੋ ਪਿੰਡ ਦੇ ਸਰਪੰਚ ਨੇ ਕੀਤਾ, ਲੰਬੜਦਾਰ ਨੇ ਕੀਤਾ ਜਾਂ ਫਿਰ Canada ਵਾਲਿਆਂ ਨੇ, ਅਮਰੀਕਾ ਵਾਲਿਆਂ ਨੇ ਕੀਤਾ। ਉਹ ਸਾਰਾ ਕੁਝ ਕਰਨਾ ਪਊਗਾ ਕਿਉਂਕਿ ਲੋਕਾਂ ਦੇ ਜਾਂਦਾ ਰਿਹਾ। ਉਹ ਕਹਿੰਦਾ ਕਿ ਜੇ ਮੈਂ ਨਾ ਖਵਾਇਆ ਤਾਂ ਉਹ ਕਹਿਣਗੇ ਸਾਨੂੰ ਖਵਾਇਆ ਨਹੀਂ। ਮਤਲਬ ਬਿਨਾਂ ਮਤਲਬ ਤੋਂ ਜਿਹਨੂੰ ਆਪਾਂ ਕਹਿ ਦਈਏ, ਇਹ ਇਹਦਾ ਕੋਈ ਮਤਲਬ ਨਹੀਂ ਬਣਦਾ, ਲੇਕਿਨ ਸਾਡੇ ਕਲਚਰ ਦੇ ਵਿੱਚ ਮੈਂ ਵੀ ਕੀਤਾ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਉਸ ਤੋਂ ਬਾਅਦ ਫਿਰ ਵਿਆਹ ਹੋ ਗਿਆ। ਉਸ ਤੋਂ ਬਾਅਦ ਫਿਰ ਇਹ ਆਸ ਹੁੰਦੀ ਹੈ ਮਾਂ-ਬਾਪ ਦੀ ਕਿ ਸਾਡੇ ਪੋਤੀ ਹੋਵੇ, ਪੋਤਰਾ ਹੋਵੇ ਜਾਂ ਦੋਹਤੀ ਹੋਵੇ, ਦੋਹਤਰਾ ਹੋਵੇ। ਇਹ ਦੋਨ ਮਾਂ-ਬਾਪ ਦੇ, ਚਾਹੇ ਬੱਚਾ ਹੋਵੇ, ਕੁੜੀ ਹੋਵੇ, ਚਾਹੇ ਮੁੰਡਾ ਹੋਵੇ, ਦੋਨਾਂ ਦੀ ਗੱਲ ਹੀ ਹੈ। ਔਰ ਉਸ ਤੋਂ ਬਾਅਦ ਬੱਚੇ ਹੋ ਜਾਂਦੇ ਆ, ਫਿਰ ਉਹਦੇ ਵਾਸਤੇ ਸਾਰੇ ਦਾਦਾ ਦਾਦੀ, ਨਾਨਾ ਨਾਨੀ, ਮੰਮੀ ਡੈਡੀ, ਸਾਰੇ ਜਿਹੜੇ ਭੈਣ ਭਰਾ, ਮਾਸੀਆਂ ਚਾਚੀਆਂ, ਸਾਰੇ ਫਿਰ ਉਹਦੇ ਤੇ ਜ਼ੋਰ ਲਾਉਂਦੇ ਆ। ਉਹਦੀ ਪਰਵਰਿਸ਼ ਅੱਛੀ ਹੋਵੇ, ਉਹਨੂੰ ਵਧੀਆ ਖਾਣ ਨੂੰ ਦਿੱਤਾ ਜਾਵੇ, ਉਹਦਾ ਜੀਵਨ ਸਵਾਰਿਆ ਜਾਵੇ, ਉਹਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਵੇ, ਉਹਨੂੰ ਮਤਲਬ ਆਈ ਏ ਐਸ ਬਣਾਇਆ ਜਾਵੇ, ਉਹਨੂੰ ਡਾਕਟਰ ਬਣਾਇਆ ਜਾਵੇ, ਇੰਜੀਨੀਅਰ ਇੰਜੀਨੀਅਰ ਬਣਾਇਆ ਜਾਵੇ, ਚਾਹੇ ਉਹ ਨਹੀਂ ਵੀ ਚਾਹੁੰਦਾ, ਉਹਦਾ ਇੰਟਰਸਟ ਨਹੀਂ ਦੇਖਿਆ ਜਾਂਦਾ। ਸਾਡੀ ਸਾਡੇ ਕਲਚਰ 'ਚ ਇੰਟਰਸਟ ਨਹੀਂ ਦੇਖਿਆ ਜਾਂਦਾ ਬੱਚੇ ਦਾ ਕੀ ਹੈ। ਧੱਕੇ ਨਾਲ ਇਹ ਹੁੰਦਾ ਵੀ ਪਿਓ ਪੁਲਿਸ ਦੇ ਵਿੱਚ ਆ ਤੇ ਮੁੰਡੇ ਨੂੰ ਪੁਲਿਸ 'ਚ ਲਿਆਉਣਾ, ਪਿਓ ਪ੍ਰੋਫੈਸਰ ਆ ਤੇ ਮੁੰਡੇ ਨੂੰ ਪ੍ਰੋਫੈਸਰ ਬਣਾਉਣਾ, ਇੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ। ਸੋ ਉਹ ਜਿਹੜੇ ਮਾਂ-ਬਾਪ ਹੁੰਦੇ ਆ, ਉਹ ਫਿਰ ਉਹਨਾਂ ਦੇ ਪੁੱਤ ਪੋਤਰਾ ਹੋ ਜਾਂਦਾ। ਫਿਰ ਉਹਨਾਂ ਨੂੰ ਇਹ ਵੀ ਹੁੰਦੀ ਹੈ, ਚਿਣਗ ਹੁੰਦੀ ਹੈ ਕਿ ਹੁਣ ਇਹ ਸਾਡੇ ਪੁੱਤ ਪੋਤਰੇ ਜਿਹੜੇ ਇਹਨਾਂ ਦਾ ਵਿਆਹ ਅਸੀਂ ਦੇਖ ਕੇ ਜਾਣਾ। ਦਾਦੀ ਦਾਦੇ ਨੂੰ, ਨਾਨੀ ਨਾਨੇ ਨੂੰ ਇਹ ਵੀ ਹੁੰਦਾ ਕਿ ਅਸੀਂ ਇਹਨਾਂ ਦਾ ਵਿਆਹ ਦੇਖ ਕੇ ਜਾਣਾ। ਉਦੋਂ ਤੱਕ ਫਿਰ ਉਹ ਇੰਤਜ਼ਾਰ ਵੀ ਕਰਦੇ ਆ, ਪਰ ਜ਼ਿਆਦਾਤਰ ਲੋਕ ਉੱਥੋਂ ਤੱਕ ਨਹੀਂ ਪਹੁੰਚਦੇ। ਜ਼ਿਆਦਾਤਰ ਲੋਕ ਅੱਧ ਵਿਚਕਾਰ ਹੀ ਜਿਹੜਾ ਨਾ ਉਹ ਸਾਥ ਛੱਡ ਜਾਂਦੇ ਆ। ਤੇ ਜਦੋਂ ਐਂਡ ਵਾਲੇ ਦਿਨ ਹੁੰਦੇ ਆ, ਜਦੋਂ ਗੋਡੇ ਜਵਾਬ ਦੇ ਜਾਂਦੇ ਆ, ਜਦੋਂ ਅੱਖਾਂ ਤੋਂ ਦਿਖਣਾ ਬੰਦ ਹੋ ਜਾਂਦਾ ਹੈ, ਜਦੋਂ ਦੰਦ ਝੜ ਜਾਂਦੇ ਆ, ਜਦੋਂ ਕੰਨਾਂ ਤੋਂ ਸੁਣਨਾ ਬੰਦ ਹੋ ਜਾਂਦਾ ਹੈ, ਉਦੋਂ ਫਿਰ ਬੰਦਾ ਇਹ ਸੋਚਦਾ ਹੈ ਕਿ ਯਾਰ ਅਸੀਂ ਆਪਣੇ ਲਈ ਤੇ ਕੁਝ ਕੀਤਾ ਹੀ ਨਹੀਂ। ਫਿਰ ਕਿਉਂਕਿ ਬੰਦੇ ਕੋਲ ਟਾਈਮ ਹੁੰਦਾ ਹੈ, ਕਹਾਣੀਆਂ ਸੁਣਨੀਆਂ, ਸਟੋਰੀਆਂ ਸੁਣਨੀਆਂ, ਪਾਠ ਸੁਣਨਾ, ਜਦੋਂ ਉਹਦੇ ਵਿੱਚ ਸਭ ਕੁਝ ਇਹ ਹੁੰਦਾ ਹੈ ਕਿ ਤੁਸੀਂ ਇਸ ਦੁਨੀਆ ਤੇ ਆਏ ਹੋ, ਕੀਤਾ ਕੀ ਹੈ ਤੁਸੀਂ।
ਵੀ ਜੇ ਤੁਸੀਂ ਕਹਿੰਦੇ ਆ ਕਿ ਅਸੀਂ ਆਪਦੇ ਬੱਚੇ ਪੜ੍ਹਾਏ ਲਿਖਾਏ, ਅਸੀਂ ਆਪਦੇ ਪੁੱਤ ਪੋਤਰੇ ਪੜ੍ਹਾਏ ਲਿਖਾਏ, ਤੇ ਭਾਈ ਜਿਹੜੇ ਪੰਛੀ ਹੈ ਬੱਚੇ ਉਹ ਵੀ ਪੈਦਾ ਕਰਦੇ ਆ, ਬੱਚਿਆਂ ਨੂੰ ਆਲ੍ਹਣੇ ਦੇ ਵਿੱਚ ਖਾਣਾ ਉਹ ਵੀ ਲਿਆ ਕੇ ਦਿੰਦੇ ਆ, ਬੱਚੇ ਉਹਨਾਂ ਦੇ ਵੀ ਉਡਾਰ ਹੋ ਜਾਂਦੇ ਆ। ਜਿਹੜੇ ਪਾਣੀ ਦੇ ਵਿੱਚ ਜੀਵ ਜੰਤੂ ਰਹਿੰਦੇ, ਜਿਹੜੇ ਪੱਥਰਾਂ ਦੇ ਵਿੱਚ ਰਹਿੰਦੇ ਆ, ਬੱਚੇ ਉਹ ਵੀ ਪੈਦਾ ਕਰਦੇ ਆ, ਬੱਚੇ ਉਹ ਵੀ ਪਰਵਰਿਸ਼ ਕਰਦੇ ਆ, ਬੱਚਿਆਂ ਨੂੰ ਪੈਦਾ ਕਰਕੇ ਪਾਲਦੇ ਆ, ਪੋਸਦੇ ਆ, ਹੈ ਨਾ, ਬੱਚੇ ਉਹਨਾਂ ਦੀ ਵੀ ਉਡਾਰ ਹੋ ਜਾਂਦੇ ਆ। ਕੋਈ ਬੜੀ ਵੱਡੀ ਗੱਲ ਨਹੀਂ ਹੈ। ਇਨਸਾਨ ਬਿਨਾਂ ਮਤਲਬ ਤੋਂ ਖਪਦਾ ਹੈ ਔਰ ਜਦੋਂ ਫਿਰ ਬੰਦਾ ਸੋਚਦਾ ਕਿ ਹੁਣ ਅਸੀਂ ਨਿਕਲੀਏ ਕਿਤੇ ਬਾਹਰ ਜਾਈਏ, ਘੁੰਮੀਏ ਫਿਰੀਏ, ਨੇਚਰ ਦੀ ਗੋਦ 'ਚ ਜਾਈਏ, ਪਹਾੜਾਂ 'ਚ ਜਾਈਏ, ਪਾਣੀ 'ਚ ਜਾਈਏ, ਕਿਉਂਕਿ ਇਨਸਾਨ ਇੱਥੋਂ ਹੀ ਆਇਆ ਸੀ ਤੇ ਇਨਸਾਨ ਪਾਣੀ ਤੇ ਅੱਗ ਹੈ, ਦੋ ਚੀਜ਼ਾਂ ਹੀ ਭਾਲਦਾ ਇਹਨਾਂ ਦੇ ਉੱਤੇ। ਲੇਕਿਨ ਫਿਰ ਦੇਰ ਹੋ ਜਾਂਦੀ ਹੈ, ਫਿਰ ਤੁਹਾਨੂੰ ਤੁਹਾਡੇ ਬੱਚੇ ਦੂਰ ਨਹੀਂ ਜਾਣ ਦਿੰਦੇ, ਇਕੱਲਿਆਂ ਨੂੰ ਨਹੀਂ ਜਾਣ ਦਿੰਦੇ। ਫਿਰ ਤੁਸੀਂ ਇੱਕ ਸੋਨੇ ਦੇ ਪਿੰਜਰੇ 'ਚ ਜਿਸ ਤਰ੍ਹਾਂ ਤੋਤਾ ਹੁੰਦਾ, ਫਿਰ ਤੁਸੀਂ ਕਮਰਿਆਂ ਦੇ ਵਿੱਚ ਹੀ ਤੜ ਜਾਂਦੇ ਹੋ, ਫਿਰ ਤੁਸੀਂ ਕਿਤੇ ਜਾ ਨਹੀਂ ਸਕਦੇ, ਕਿਤੇ ਆ ਨਹੀਂ ਸਕਦੇ, ਤੁਹਾਨੂੰ ਕੋਈ ਲੈ ਕੇ ਜਾਵੇ। ਫਿਰ ਡਾਕਟਰ ਜਿਹੜੇ ਹੈ ਉਹਨਾਂ ਦੇ ਤੁਸੀਂ ਪੇਸ਼ ਪੈ ਜਾਂਦੇ ਹੋ ਜਾਂ ਤੁਹਾਡੇ ਉਹ ਪੇਸ਼ ਪੈ ਜਾਂਦੇ ਹੈ, ਫਿਰ ਤੁਸੀਂ ਹਸਪਤਾਲਾਂ ਦੇ ਚੱਕਰ ਲੱਗ ਜਾਂਦੇ ਹੈ। ਫੋਰਨ ਦੇ ਵਿੱਚ ਤਾਂ ਫਿਰ ਜਿਹੜੀਆਂ ਨਰਸਾਂ ਘਰੇ ਹੀ ਆ ਕੇ ਪਤਾ ਕਰਦੀਆਂ, ਉਹੀ ਰੋਟੀ ਖਵਾਉਂਦੀਆਂ। ਫਿਰ ਅੱਜ ਕੱਲ੍ਹ ਜਿਹੜੇ ਯਤੀਮਖਾਨੇ ਬਣ ਗਏ, ਫਿਰ ਬੱਚੇ ਵੀ ਜਿਹੜੇ ਆ ਉਹਨਾਂ ਨੇ ਆਪਣੇ ਕੰਮ ਕਰਨੇ ਹੁੰਦੇ ਆ, ਕਿਉਂਕਿ ਫਿਰ ਉਹ ਤੁਹਾਨੂੰ ਉੱਥੇ ਛੱਡ ਆਉਂਦੇ ਆ। ਤੇ ਜ਼ਿੰਦਗੀ ਜਿਹੜੀ ਆ ਬਸ ਫਿਰ ਇੱਕ ਲਟਕਦੀ ਤਲਵਾਰ ਵਾਂਗੂ ਹੁੰਦੀ ਹੈ ਵੀ ਕਿਸੇ ਵਕਤ ਵੀ ਇਹ ਤੁਹਾਡੇ ਵੱਜੀ ਤੇ ਤੁਸੀਂ ਖਤਮ। ਸੋ ਦੋਸਤੋ, ਸਬਕ ਜਿਹੜਾ ਉਹ ਇਸ ਲੈਸਨ 'ਚ ਇਹੀ ਮਿਲਦਾ ਹੈ ਕਿ ਭਾਈ ਜ਼ਿੰਦਗੀ ਬਹੁਤ ਕੀਮਤੀ ਹੈ, ਇਹਦਾ ਇੰਜੋਏ ਕਰੋ ਵਕਤ ਰਹਿੰਦਿਆਂ। ਜਦੋਂ ਤੁਸੀਂ ਵਿਆਹੇ ਹੁੰਦੇ ਆ ਉਦੋਂ ਵੀ ਇੰਜੋਏ ਕਰੋ, ਜਦੋਂ ਤੁਹਾਡੇ ਬੱਚੇ ਹੋ ਜਾਂਦੇ ਆ ਉਦੋਂ ਵੀ ਇੰਜੋਏ ਕਰੋ। ਇਕੱਲਾ ਬੱਚਿਆਂ ਨੂੰ ਇੰਜੋਏ ਨਹੀਂ ਕਰਾਉਣਾ, ਇਕੱਲੇ ਬੱਚਿਆਂ ਦਾ ਫਿਊਚਰ ਨਹੀਂ ਬਣਾਉਣਾ, ਆਪਣਾ ਐਂਡ we ਸਵਾਰ ਕੇ ਰੱਖੋ। ਜ਼ਿਆਦਾਤਰ ਜਿਹੜੇ ਲੋਕ ਹੈ ਉਹ ਐਂਡ ਤੇ ਜਾ ਕੇ ਬੱਚਿਆਂ ਦੇ ਉੱਤੇ ਸਾਰਾ ਦਾਅ ਖੇਡ ਜਾਂਦੇ ਆ, ਬੱਚਿਆਂ ਦੇ ਨਾਂ ਤੇ ਪ੍ਰਾਪਰਟੀਆਂ ਕਰ ਦਿੰਦੇ ਆ। ਔਰ ਆਪਾਂ ਦੇਖਦੇ ਹੀ ਹਾਂ ਕਿ ਬੱਚੇ ਜਿਹੜੇ ਆ ਉਹ ਮਾਂ-ਬਾਪ ਨੂੰ ਫਿਰ ਬਾਅਦ 'ਚ ਅਣਗੌਲਿਆਂ ਕਰ ਦਿੰਦੇ ਆ, ਯਤੀਮਖਾਨੇ ਦੇ ਵਿੱਚ ਛੱਡ ਕੇ ਆਉਂਦੇ ਆ, ਨਾ ਜਿੱਥੇ ਬਜ਼ੁਰਗ ਰਹਿੰਦੇ ਨੇ ਉੱਥੇ ਛੱਡ ਕੇ ਆਉਂਦੇ ਆ। ਫਿਰ ਉਹ ਮਾਂ-ਬਾਪ ਅਸੀਂ ਰੁਲਦੇ ਦੇਖਦੇ ਆ, ਰੋਂਦੇ ਦੇਖਦੇ ਆ। ਸੋ ਇਹ ਸਾਰੀਆਂ ਚੀਜ਼ਾਂ ਦੇ ਵੱਲ ਸਾਨੂੰ ਸ਼ੁਰੂ ਤੋਂ ਹੀ ਧਿਆਨ ਦੇਣਾ ਪਊਗਾ। ਅੱਜ ਦਾ ਇਹ ਜਿਹੜਾ ਵਲੌਗ ਮੈਂ ਬਣਾਇਆ ਉਹਦੇ 'ਚ ਮੈਂ ਇਹੋ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰਾ ਕੁਝ ਮੈਂ ਕੀਤਾ, ਜਿਸ ਤਰ੍ਹਾਂ ਮੈਂ ਤੁਹਾਨੂੰ ਕਹਿ ਰਿਹਾ ਉਹ ਕੀਤਾ ਮੈਂ ਵੀ ਸਾਰਾ ਕੁਝ ਹੈ, ਲੇਕਿਨ ਮੈਂ ਆਪਣੀ ਲਾਈਫ, ਆਪਣੀ ਜ਼ਿੰਦਗੀ, ਆਪਣੀ ਵਾਈਫ ਦੀ ਜ਼ਿੰਦਗੀ ਜਾਂ ਅਸੀਂ ਦੋਨਾਂ ਨੇ ਆਪਣੇ ਆਪ ਨੂੰ ਇਸ ਤਰੀਕੇ ਤੱਕ ਬਣਾ ਕੇ ਰੱਖਿਆ ਕਿ ਅਸੀਂ ਸਿਰਫ ਪੈਸਾ ਨਹੀਂ ਕਮਾਇਆ, ਅਸੀਂ ਪਿਆਰ, ਇਤਫਾਕ, ਪਰਿਵਾਰ ਦੇ ਵਿੱਚ ਬੈਠਣਾ, ਪਰਿਵਾਰ ਦੇ ਵਿੱਚ ਖਾਣਾ, ਘੁੰਮਣਾ ਫਿਰਨਾ। ਪੈਸਾ ਜ਼ਰੂਰੀ ਹੈ ਲੇਕਿਨ ਪੈਸਾ ਹਰ ਜਗ੍ਹਾ ਤੇ ਕੰਮ ਨਹੀਂ ਆਉਂਦਾ, ਇਹ ਮੰਨ ਕੇ ਚੱਲੋ ਤੁਸੀਂ। ਬੜੇ ਬੜੇ ਲੋਕ ਜਿਨ੍ਹਾਂ ਕੋਲ ਅਰਬਾਂ ਖਰਬਾਂ ਰੁਪਈਆ ਪਿਆ ਹੈ, ਲੇਕਿਨ ਡਾਕਟਰਾਂ ਨੇ ਸਭ ਕੁਝ ਬੰਦ ਕੀਤਾ, ਰੋਟੀ ਵੀ ਨਹੀਂ ਖਾਣੀ, ਆਟਾ ਵੀ ਨਹੀਂ ਖਾਣਾ, ਗਲੂਟਨ ਆ ਉਹਦੇ 'ਚ।
ਪਾਣੀ ਵੀ ਪੁਣ ਕੇ ਪੀਣਾ। ਸੋ ਉਸ ਪੈਸੇ ਦਾ ਕੋਈ ਫਾਇਦਾ ਨਹੀਂ। ਸੋ ਜਦੋਂ ਤੁਹਾਡੇ ਕੋਲ ਪਾਵਰ ਹੈ, ਜਦੋਂ ਤੁਹਾਡੇ ਕੋਲ ਤਾਕਤ ਹੈ, ਉਦੋਂ ਸਭ ਕੁਝ ਕਰੋ, ਆਨੰਦ ਕਰੋ, ਪਾਠ ਪੜ੍ਹੋ, ਪੂਜਾ ਕਰੋ, ਜਿਮ ਕਰੋ, ਸਰੀਰ ਨੂੰ ਬਣਾ ਕੇ ਰੱਖੋ, ਇਹ ਬਹੁਤ ਜ਼ਰੂਰੀ ਹੈ। ਇਹ ਗੱਲਾਂ ਸੁਣਨ ਨੂੰ ਤਾਂ ਵੈਸੇ ਐਂ ਲੱਗਦਾ ਕਿ ਇਹਨਾਂ ਦਾ ਕੀ ਮਤਲਬ ਹੈ, ਲੇਕਿਨ ਇਹਨਾਂ ਗੱਲਾਂ ਦਾ ਪਤਾ ਉਹਨਾਂ ਨੂੰ ਹੈ ਜਿਹੜੇ ਲੋਕਾਂ ਤੇ ਇਹ ਚੀਜ਼ ਬੀਤਦੀ ਹੈ। ਸੋ ਇਹ ਵਲੌਗ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ, ਤੁਹਾਡੇ ਨਾਲ ਕੁਝ ਆਪਣੀ ਜ਼ਿੰਦਗੀ ਦੇ ਤਜਰਬੇ, ਕੁਝ ਜੋ ਮੈਂ ਬਜ਼ੁਰਗਾਂ ਤੋਂ ਤਜਰਬੇ ਲਏ ਆ, ਉਹਨਾਂ ਦੇ ਤਜਰਬੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ। ਉਮੀਦ ਹੈ ਤੁਹਾਨੂੰ ਚੰਗੇ ਲੱਗਣਗੇ ਤੇ ਚੰਗਾ ਲੱਗੇ ਤੇ ਇਸ ਚੈਨਲ ਨੂੰ Nirmal Sidhu Music, ਚਾਹੇ ਟਿਕਟੌਕ ਹੈ, ਚਾਹੇ ਇੰਸਟਾਗ੍ਰਾਮ ਹੈ, ਚਾਹੇ ਫੇਸਬੁੱਕ ਹੈ, ਚਾਹੇ ਯੂਟਿਊਬ ਹੈ, ਇਹ ਮੇਰਾ ਪਰਸਨਲ ਜਿਹੜਾ ਚੈਨਲ ਹੈ, ਤੁਸੀਂ ਇਹਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਤੇ ਹੋਰ ਯਾਰਾਂ ਦੋਸਤਾਂ ਤੱਕ ਵੀ ਇਸ ਮੈਸੇਜ ਨੂੰ ਲਾਜ਼ਮੀ ਪਹੁੰਚਾਉਣਾ। ਔਰ ਅਗਰ ਤੁਹਾਨੂੰ ਇਹਦੇ ਵਿੱਚ ਕੋਈ ਚੰਗਾ ਨਹੀਂ ਲੱਗਿਆ ਜਾਂ ਤੁਹਾਨੂੰ ਬਹੁਤ ਚੰਗਾ ਲੱਗਿਆ, ਉਹ ਤੁਸੀਂ ਲਾਜ਼ਮੀ ਮੈਨੂੰ ਕਮੈਂਟ ਕਰਕੇ ਦੱਸਣਾ। ਮੈਂ ਤੁਹਾਡੇ ਕਮੈਂਟ ਦੀ ਵੇਟ ਕਰੂੰਗਾ ਔਰ ਉਹਨਾਂ ਦਾ ਸਤਿਕਾਰ ਹੈ ਸਾਨੂੰ, ਤੁਹਾਡੀ ਹਰ ਦਲੀਲ ਦਾ ਸਤਿਕਾਰ ਹੈ, ਅਸੀਂ ਹਰ ਦਲੀਲ ਨੂੰ ਮੰਨਦੇ ਹਾਂ। ਮੈਂ ਉਹ ਬੰਦਾ ਹਾਂ ਜਿਹੜਾ ਇੱਕ ਬੱਚੇ ਤੋਂ ਵੀ ਅੱਜ ਸਬਕ ਸਿੱਖਦਾ ਔਰ ਉਸ ਬੱਚੇ ਦੀ ਕਹੀ ਹੋਈ ਗੱਲ ਨੂੰ ਮੈਂ ਕਈ ਵਾਰੀ ਆਪਣੇ ਜੀਵਨ 'ਚ ਢਾਲਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇਸ ਦੁਨੀਆ ਤੇ ਕੋਈ ਵੀ ਸਿਆਣਾ ਨਹੀਂ ਹੈ। ਸਭ ਤੋਂ ਸਿਆਣਾ ਜਿਹੜਾ ਉਹ ਸਮਾਂ ਹੈ, ਜਿਹੜਾ ਸਮੇਂ ਨੂੰ ਪਛਾਣੇ, ਜਿਹੜਾ ਸਮੇਂ ਨੂੰ ਜਾਣੇ, ਉਹਦੇ ਨਾਲੋਂ ਵੱਡਾ ਸਿਆਣਾ ਬੰਦਾ ਕੋਈ ਨਹੀਂ ਹੋ ਸਕਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ। Thank you very much. ਅਗਲੇ ਇੱਕ ਨਵੇਂ ਐਪੀਸੋਡ ਦੇ ਵਿੱਚ ਫਿਰ ਤੁਹਾਡੇ ਨਾਲ ਹਾਜ਼ਰ ਹੋਊਂਗਾ। ਤਦ ਤੱਕ ਲਈ ਦਿਓ Nirmal Sidhu ਨੂੰ ਇਜਾਜ਼ਤ। ਪੰਜਾਬ ਜ਼ਿੰਦਾਬਾਦ, Punjabi ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ।